ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਿੰਘ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸ਼ੁਕਰੀਆ, ਮਿਹਰਬਾਨੀ, ਧੰਨਵਾਦ ਭੰਗੂ ਸਾਹਿਬ।
ਜੀ ਦੋਸਤੋ, ਪੰਜਾਬ ਕਾਂਗਰਸ ਤੇ ਨਵਜੋਤ ਸਿੰਘ ਸਿੱਧੂ ਵਰਸਿਸ ਪੰਜਾਬ ਦੀ ਆਪਣੀ ਹੀ ਲੀਡਰਸ਼ਿਪ, ਕਿੱਥੇ ਕੁ ਗੱਲਬਾਤ ਖੜੀ ਆ? ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚ ਲਗਾਤਾਰ ਸਰਗਰਮ ਨੇ, ਉਹਨਾਂ ਦੀਆਂ ਜਿਹੜੀਆਂ ਸਰਗਰਮੀਆਂ ਨੇ ਕਾਂਗਰਸ ਦੇ ਜਿਹੜੇ ਲੀਡਰ ਨੇ ਰਾਜਾ ਵੜਿੰਗ ਜਾਂ ਹੋਰ, ਉਹਨਾਂ ਦੇ ਲਈ ਦਿੱਕਤਾਂ ਖੜੀਆਂ ਕਰ ਰਹੀਆਂ ਨੇ। ਉਹ ਕਹਿੰਦੇ ਕਿ ਜਾਬਤੇ ਦੇ ਵਿੱਚ ਰਹੋ। ਡਾਕਟਰ ਸਾਹਿਬ ਆਪਣੇ ਨਾਲ ਨੇ, ਗੱਲਬਾਤ ਨਵਜੋਤ ਸਿੰਘ ਸਿੱਧੂ ਪੰਜਾਬ ਕਾਂਗਰਸ ਦੇ ਉੱਪਰ ਕਰਾਂਗੇ। ਤੁਹਾਨੂੰ ਦੱਸਾਂਗੇ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚ ਹੁਣ ਅੱਗੇ ਵਧਣਗੇ, ਕੀ ਪ੍ਰਧਾਨ ਬਣਨਾ ਚਾਹੁੰਦੇ ਨੇ ਨਵਜੋਤ ਸਿੰਘ ਸਿੱਧੂ, ਜਾਂ ਨਵਜੋਤ ਸਿੰਘ ਸਿੱਧੂ ਆਪਣੀ ਕੋਈ ਖੇਤਰੀ ਪਾਰਟੀ ਬਣਾਉਣਗੇ? ਕਾਂਗਰਸ ਦਾ ਜਿਹੜਾ ਸਿਆਸੀ ਧਰਾਤਲ ਹੈ ਲੀਡਰਸ਼ਿਪ ਦਾ, ਕੀ ਉਹਦੇ ਤੇ ਖਰੇ ਨਹੀਂ ਉਤਰ ਰਹੇ ਜਾਂ ਨਵਜੋਤ ਸਿੰਘ ਸਿੱਧੂ ਠੀਕ ਚੱਲ ਰਹੇ ਨੇ? ਸਾਰੀਆਂ ਗੱਲ ਗੱਲਾਂ ਬਾਤਾਂ ਲਵਾਂਗੇ। ਡਾਕਟਰ ਸਾਹਿਬ, ਕਿਵੇਂ ਵੇਖ ਰਹੇ ਹੋ ਨਵਜੋਤ ਸਿੰਘ ਸਿੱਧੂ ਦੇ ਪ੍ਰੋਗਰਾਮਾਂ ਨੂੰ? ਪਿਛਲੇ ਦਿਨੀ ਕੋਟ ਸ਼ਮੀਰ ਦੇ ਵਿੱਚ ਰੈਲੀ ਕੀਤੀ, ਨੌ ਤਰੀਕ ਦਾ ਪ੍ਰੋਗਰਾਮ, ਤੇ ਇਸ ਤੋਂ ਇਲਾਵਾ ਲਗਾਤਾਰ ਜਿਹੜੀਆਂ ਗਤੀਵਿਧੀਆਂ ਨੇ, ਤੇ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਜਾਬਤੇ ਦੇ ਵਿੱਚ ਰਹੋ, ਭਾਵੇਂ ਨਵੇਂ ਪ੍ਰਧਾਨ ਨੇ, ਸਾਬਕਾ ਪ੍ਰਧਾਨ ਨੇ। ਆਖਰ ਕਿੱਥੇ ਕੁ ਖੜਿਆ ਦੇਖਦੇ ਹੋ ਤੁਸੀਂ ਨਵਜੋਤ ਸਿੰਘ ਸਿੱਧੂ ਨੂੰ? ਜੀ ਡਾਕਟਰ ਸਾਹਿਬ।
ਅ ਭੰਗੂ ਸਾਹਿਬ ਦੇਖੋ, ਨਵਜੋਤ ਸਿੰਘ ਸਿੱਧੂ ਜੀ ਬਾਰੇ ਮੈਂ ਲਗਾਤਾਰ ਇਹ ਗੱਲ ਕਰਦਾ ਆਇਆ ਕਿ ਕਾਂਗਰਸ ਦੇ ਵਿੱਚ ਜੇ ਕੋਈ ਸਭ ਤੋਂ ਇਮਾਨਦਾਰ ਨੇਤਾ ਇਸ ਵੇਲੇ ਮੈਨੂੰ ਨਜ਼ਰ ਆਉਂਦਾ ਹੈ, ਉਹ ਨਵਜੋਤ ਸਿੰਘ ਸਿੱਧੂ ਨੇ। ਬਾਕੀ ਜਿੱਥੋਂ ਤੱਕ ਬਾਜਵਾ ਸਾਹਿਬ ਦੀ ਗੱਲ ਹੈ ਜਾਂ ਬਾਕੀ ਜਿਹੜੇ ਕਾਂਗਰਸ ਦੇ ਲੀਡਰ ਨੇ, ਉਹਨਾਂ ਦੇ ਉੱਤੇ ਸਮੇਂ-ਸਮੇਂ ਤੇ ਕਿਸ ਤਰ੍ਹਾਂ ਦੇ ਚਾਹੇ ਦੂਸ਼ਣ ਲੱਗੇ ਹੋਣ, ਚਾਹੇ ਕੋਈ ਉਹਨਾਂ ਦੇ ਉੱਤੇ, ਬਹੁਤਿਆਂ ਦੇ ਉੱਤੇ ਤਾਂ ਆਪਾਂ ਨੂੰ ਵੀ ਪਤਾ ਹੈ ਕਿ ਕੇਸ ਚੱਲ ਰਹੇ ਨੇ ਲਗਾਤਾਰ ਔਰ ਕੋਈ ਨਾ ਕੋਈ ਉਹਨਾਂ ਦੀ ਸਮੱਸਿਆ ਰਹੀ ਰਹੀ ਹੈ। ਪਰ ਨਵਜੋਤ ਸਿੰਘ ਸਿੱਧੂ ਦੇ ਉੱਤੇ ਆਪਾਂ ਇਮਾਨਦਾਰੀ ਦੇ ਪੱਖ ਤੋਂ ਜਦੋਂ ਉਹਨਾਂ ਦੀ ਛਵੀ ਦੇ ਉੱਤੇ ਨਜ਼ਰ ਮਾਰਦੇ ਹਾਂ ਤਾਂ ਮੈਨੂੰ ਉਹਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਘਾਟ ਨਹੀਂ ਲੱਗਦੀ ਕਿ ਉਹ ਕੋਈ ਅੱਜ ਤੱਕ ਉਹਨਾਂ ਨੂੰ ਕਹਿ ਕਹਿ ਕਿਹਾ ਹੋਵੇ ਕਿ ਉਹ ਬੇਈਮਾਨ ਹੋ ਗਏ ਜਾਂ ਪੰਜਾਬ ਨੂੰ ਉਹਨਾਂ ਨੇ ਲੁੱਟ ਲਿਆ। ਜਦੋਂ ਉਹ ਮਿਨਿਸਟਰ ਵੀ ਰਹੇ ਉਦੋਂ ਵੀ ਬਹੁਤ ਅੱਛਾ ਉਹਨਾਂ ਦਾ ਕਾਲ ਰਿਹਾ, ਔਰ ਜਦੋਂ ਉਹ ਬਾਹਰ ਹੁੰਦੇ ਆ ਮਿਨਿਸਟਰੀ ਤੋਂ ਉਦੋਂ ਵੀ ਉਹ ਪੰਜਾਬ ਦੇ ਹੱਕਾਂ ਲਈ ਲੜਦੇ ਨਜ਼ਰ ਆਉਂਦੇ ਆ। ਹੁਣ ਵੀ ਜਿਹੜੀ ਰੈਲੀ ਦੀ ਗੱਲ ਕਰ ਰਹੇ ਹੋ, ਉਹ ਵੀ ਉਹਨਾਂ ਨੇ ਪੰਜਾਬ ਦੇ ਹੱਕਾਂ ਦੇ ਲਈ ਕੀਤੀ ਸੀਗੀ। ਪਰ ਜਿਹੜਾ ਵਿਰੋਧੀ ਖੇਮਾ ਹੈ ਕਾਂਗਰਸ ਦਾ, ਉਹ ਉਹਨਾਂ ਦੇ ਉੱਤੇ ਲਗਾਤਾਰ ਦੂਸ਼ਣਬਾਜ਼ੀ ਇਹ ਕਰ ਰਿਹਾ ਹੈ ਕਿ ਉਹ ਅਨੁਸ਼ਾਸਨ ਨੂੰ ਨਹੀਂ ਮੰਨਦੇ ਜਾਂ ਇਸ ਤਰ੍ਹਾਂ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਇਹ ਮੈਨੂੰ ਲੱਗਦਾ ਹੈ ਕਿ ਇੱਕ ਇਮਾਨਦਾਰ ਲੀਡਰ ਦੇ ਉੱਤੇ ਇਹ ਗੱਲ ਨਹੀਂ ਹੋਣੀ ਚਾਹੀਦੀ, ਸਗੋਂ ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ, ਸਗੋਂ ਉਹਨਾਂ ਨੂੰ ਖੁੱਲ੍ਹ ਦੇਣੀ ਚਾਹੀਦੀ ਹੈ ਕਿ ਭਾਈ ਉਹ ਆਪਣੀਆਂ ਨੀਤੀਆਂ ਪੰਜਾਬ ਪ੍ਰਤੀ, ਜੋ ਪੰਜਾਬ ਨੂੰ ਲੈ ਕੇ ਉਹਨਾਂ ਦੀ ਇੱਕ ਹਮਦਰਦੀ ਹੈ, ਉਹਨਾਂ ਨੀਤੀਆਂ ਦੇ ਰਾਹੀਂ ਉਹ ਪੰਜਾਬ ਦੇ ਲੋਕਾਂ ਨੂੰ ਕੁਝ ਦੱਸਣਾ ਚਾਹੁੰਦੇ ਨੇ ਪਰ ਕਾਂਗਰਸ ਦੇ ਲੀਡਰ, ਆਪਣੇ ਲੀਡਰ ਉਹਨਾਂ ਦੇ ਉੱਤੇ ਦੂਸ਼ਣਬਾਜ਼ੀ ਲਗਾਤਾਰ ਕਰਦੇ ਨਜ਼ਰ ਆ ਰਹੇ ਨੇ ਔਰ ਉਹਨਾਂ ਨੂੰ ਡਰਾਵੇ ਵੀ ਦਿੰਦੇ ਨੇ ਕਿ ਤੁਹਾਨੂੰ ਅਸੀਂ ਬਾਹਰ ਕੱਢਾਂਗੇ ਕਾਂਗਰਸ ਚੋਂ, ਤੁਹਾਨੂੰ ਅਸੀਂ ਨਹੀਂ ਰਹਿਣ ਦੇਣਾ, ਤੁਹਾਡੇ ਉੱਤੇ ਕੋਈ ਕੋਈ ਅਨੁਸ਼ਾਸਨੀ ਕਾਰਵਾਈ ਹੋਏਗੀ। ਸੋ ਇਸ ਤਰ੍ਹਾਂ ਦੀ ਮੈਨੂੰ ਲੱਗਦਾ ਹੈ ਕਿ ਇਹ ਇਹ ਜਿਹੜੀ ਇੱਕ ਇੱਕ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ, ਉਹਨਾਂ ਨੂੰ ਡਰਾਇਆ ਜਾ ਰਿਹਾ ਹੈ, ਇਹ ਇੱਦਾਂ ਨਹੀਂ ਚਾਹੀਦਾ, ਕਿਉਂਕਿ ਇੱਕੋ ਪਾਰਟੀ ਹੈ ਔਰ ਇੱਕੋ ਪਾਰਟੀ ਦੇ ਵਿੱਚ ਸਭ ਨੂੰ ਮੈਨੂੰ ਲੱਗਦਾ ਹੈ ਕਿ ਇਕੱਠੇ ਮਿਲ ਕੇ ਹੀ ਅੱਗੇ ਵਧਣ ਦੀ ਲੋੜ ਹੁੰਦੀ ਹੈ। ਪਰ ਇੱਥੇ ਕਾਂਗਰਸ ਜਿਹੜੀ ਹੈਗੀ ਹੈ, ਪੰਜਾਬ ਕਾਂਗਰਸ ਖਾਸ ਤੌਰ ਤੇ ਫੁੱਟ ਉਹਦੇ ਵਿੱਚ ਨਜ਼ਰ ਆ ਰਹੀ ਹੈ ਔਰ ਇਹੀ ਫੁੱਟ ਕਰਕੇ ਤੁਸੀਂ ਦੇਖੋਗੇ ਕਿ ਬਹੁਤ ਸਾਰੇ ਕਾਂਗਰਸੀ ਅਲੱਗ-ਅਲੱਗ ਪਾਰਟੀਆਂ 'ਚ ਚਲੇ ਗਏ, ਕੋਈ ਛੱਡ ਗਿਆ, ਕੋਈ ਘਰੇ ਬਹਿ ਗਿਆ, ਕੋਈ ਕਿਸੇ ਪਾਰਟੀ ਚਲਾ ਗਿਆ। ਅੱਜ ਤੁਸੀਂ ਜਿੰਨੀਆਂ ਵੀ, ਚਾਹੇ ਉਹ ਬੀਜੇਪੀ ਹੈ ਚਾਹੇ ਕੋਈ ਹੋਰ ਪਾਰਟੀਆਂ ਨੇ, ਉਹਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਕਾਂਗਰਸ ਪਾਰਟੀ ਦੇ ਹੀ ਬੰਦੇ ਜ਼ਿਆਦਾ ਗਏ ਹੋਏ ਹੈ। ਸੋ ਉਹਦਾ ਕਾਰਨ ਇਹੀ ਹੈ ਕਿ ਇਕਜੁੱਟ ਨਹੀਂ ਹੈਗੀ ਪਾਰਟੀ, ਪਾਰਟੀ ਦੇ ਵਿੱਚ ਜਿਹੜਾ ਹੈਗਾ ਇਸ ਕਿਸਮ ਦੀ ਕੋਈ ਗੱਲਬਾਤ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਓਗੇ, ਜਦੋਂ ਤੁਸੀਂ ਕਿਸੇ ਬੰਦੇ ਦੇ ਉੱਤੇ ਪਾਬੰਦੀਆਂ ਲਾਓਗੇ, ਤਾਂ ਲਾਜ਼ਮੀ ਤੌਰ ਤੇ ਇੱਕ ਘੁਟਨ ਜਿਹੜੀ ਹੈਗੀ ਹੈ ਪਾਰਟੀ ਦੇ ਵਿੱਚ ਹੁੰਦੀ ਹੈ ਔਰ ਹੌਲੀ ਹੌਲੀ ਚੰਗੇ ਬੰਦੇ ਜਿਹੜੇ ਨੇ ਉਹ ਪਾਰਟੀਆਂ ਛੱਡ ਜਾਂਦੇ ਨੇ। ਸੋ ਉਮੀਦ ਹੈ ਕਿ ਸਿੱਧੂ ਸਾਹਿਬ ਕਾਂਗਰਸ ਦੇ ਵਿੱਚ ਹੀ ਰਹਿਣਗੇ ਔਰ ਕਾਂਗਰਸ ਦੇ ਵਿੱਚ ਰਹਿ ਕੇ ਆਪਣੀ ਗੱਲ ਰੱਖਣਗੇ, ਕਿਉਂਕਿ ਮੈਨੂੰ ਇਹ ਲੱਗ ਰਿਹਾ ਕਿ ਹਾਈ ਕਮਾਂਡ ਨਾਲ ਚੰਗੀ ਬਣਦੀ ਹੈ, ਖਾਸ ਤੌਰ ਤੇ ਪ੍ਰਿਯੰਕਾ ਗਾਂਧੀ ਨਾਲ ਔਰ ਰਾਹੁਲ ਗਾਂਧੀ ਜੀ ਨਾਲ ਨਵਜੋਤ ਸਿੰਘ ਸਿੱਧੂ ਦੀ ਚੰਗੀ ਬਣੀ ਹੋਈ ਹੈ।
ਜੀ
ਇਸ ਕਰਕੇ ਕੋਈ ਇੱਦਾਂ ਦੀਆਂ ਸੰਭਾਵਨਾਵਾਂ ਮੈਨੂੰ ਨਹੀਂ ਲੱਗਦੀਆਂ ਕਿ ਹਾਈ ਕਮਾਂਡ ਤੋਂ ਬਿਨਾਂ ਹੀ ਰਾਜਾ ਵੜਿੰਗ ਜਾਂ ਕੋਈ ਹੋਰ ਲੀਡਰ ਜਿਹੜੇ ਨੇ ਉਹ ਕੋਈ ਉਹਨਾਂ ਦੇ ਉੱਤੇ ਕਾਰਵਾਈ ਕਰ ਸਕਣਗੇ। ਇੱਦਾਂ ਦੀਆਂ ਕੋਈ ਸੰਭਾਵਨਾਵਾਂ ਘੱਟ ਨਜ਼ਰ ਆਉਂਦੀਆਂ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਦਾ ਸਿੱਧਾ ਰਾਬਤਾ ਰਾਹੁਲ ਜੀ ਨਾਲ ਵੀ ਹੈ ਔਰ ਪ੍ਰਿਯੰਕਾ ਦੇ ਉਹ ਚਹੇਤੇ ਨੇ, ਆਪਾਂ ਸਾਰੇ ਜਾਣਦੇ ਹਾਂ। ਸੋ ਇਸ ਕਰਕੇ ਇੱਦਾਂ ਦੀਆਂ ਕੋਈ ਸੰਭਾਵਨਾਵਾਂ ਮੈਨੂੰ ਨਹੀਂ ਨਜ਼ਰ ਆਉਂਦੀਆਂ ਕਿ ਉਹਨਾਂ ਦੇ ਉੱਤੇ ਕੋਈ ਇੱਦਾਂ ਦੀ ਕਾਰਵਾਈ ਕਰਕੇ ਉਹਨਾਂ ਨੂੰ ਕਾਂਗਰਸ ਤੋਂ ਕੱਢ ਦਿੱਤਾ ਜਾਏਗਾ, ਕਿਉਂਕਿ ਪਹਿਲਾਂ ਵੀ ਜਿੰਨੀ ਦੇਰ ਉਹ ਬੀਜੇਪੀ ਦੇ ਵਿੱਚ ਵੀ ਰਹੇ ਨੇ, ਉਹ ਬੀਜੇਪੀ ਦੇ ਵੀ ਵੱਡੇ ਬੜੇ ਵੱਡੇ ਲੀਡਰ ਨੇ, ਇੱਕ ਨੈਸ਼ਨਲ ਲੈਵਲ ਦੇ ਹੀਰੋ ਰਹੇ ਨੇ, ਨੈਸ਼ਨਲ ਲੈਵਲ ਦੇ ਲੀਡਰ ਰਹੇ ਨੇ। ਸੋ ਇੱਕ ਪਾਸੇ ਤਾਂ ਚਾਹੀਦਾ ਤਾਂ ਇਹ ਸੀਗਾ ਕਿ ਉਹਨਾਂ ਨੂੰ ਨੈਸ਼ਨਲ ਲੀਡਰਸ਼ਿਪ ਦੇ ਵਿੱਚ ਲਿਆਇਆ ਲਿਜਾਇਆ ਜਾਂਦਾ, ਕਿਉਂਕਿ ਡਾਕਟਰ ਮਨਮੋਹਨ ਸਿੰਘ ਤੋਂ ਬਾਅਦ ਕੋਈ ਮੈਨੂੰ ਇੱਦਾਂ ਦਾ ਕੋਈ ਸਿੱਖ ਲੀਡਰ ਵੱਡਾ ਕੋਈ ਜਿਹੜਾ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਕੋਈ ਗੱਲਬਾਤ ਆਪਣੀ ਰੱਖ ਸਕੇ, ਉਹ ਨਹੀਂ ਲੱਗਦਾ। ਉਹਦੀ ਥਾਂ ਨਵਜੋਤ ਸਿੰਘ ਸਿੱਧੂ ਉਹਨੂੰ ਉਸ ਸਥਾਨ ਨੂੰ ਭਰ ਸਕਦੇ ਨੇ ਜੋ ਖਾਲੀ ਸਥਾਨ ਆਪਾਂ ਨੂੰ ਲੱਗਦਾ ਹੈ ਕਿ ਹੋਇਆ ਹੋਇਆ। ਸੋ ਇਹ ਮੈਂ ਤਾਂ ਇਹੀ ਕਹਾਂਗਾ ਕਿ ਨਵਜੋਤ ਸਿੰਘ ਸਿੱਧੂ ਵਰਗੇ ਲੀਡਰ ਨੂੰ ਕੋਈ ਨੈਸ਼ਨਲ ਲੈਵਲ ਦਾ ਅਹੁਦਾ ਦੇ ਕੇ ਉਹਨਾਂ ਨੂੰ ਉੱਪਰਲੇ ਲੈਵਲ ਦੇ ਉੱਤੇ ਜਿਹੜਾ ਹੈਗਾ ਉਹ ਲਿਜਾਇਆ ਜਾਵੇ ਔਰ ਇੱਕ ਨੈਸ਼ਨਲ ਹੀਰੋ ਦੇ ਤੌਰ ਤੇ ਪੇਸ਼ ਕੀਤਾ ਜਾਵੇ, ਔਰ ਤਾਂ ਮੈਨੂੰ ਲੱਗਦਾ ਹੈ ਕਿ ਬਹੁਤ ਅੱਛਾ ਕੰਮ ਲੈ ਸਕਦੀ ਹੈ ਕਾਂਗਰਸ ਨਵਜੋਤ ਸਿੰਘ ਸਿੱਧੂ ਤੋਂ। ਭੰਗੂ ਸਾਹਿਬ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਦੇਖੋ ਕਿ ਮਤਲਬ ਜਿਵੇਂ ਹੁਣ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਪ੍ਰੋਗਰਾਮ ਨੇ, ਕੋਟ ਸਮੀਰ ਕੀਤਾ ਉਹਨਾਂ ਨੇ ਜਾਂ ਹੋਰ, ਇਹ ਸਾਰੇ ਪ੍ਰੋਗਰਾਮਾਂ ਦੇ ਉੱਪਰ ਕਾਂਗਰਸ ਦੀ ਤਲਖੀ ਹੈ।
ਜੀ।
ਕੀ ਇੱਦਾਂ ਦਾ ਕੋਈ ਮਾਹੌਲ, ਇੱਦਾਂ ਦੀ ਸਿਚੁਏਸ਼ਨ ਕੋਈ ਬਣ ਸਕਦੀ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਨਾਲ ਜਿਹੜੇ ਕਹਿੰਦੇ ਨੇ ਰਾਜਾ ਵੜਿੰਗ ਸਾਹਿਬ ਜਾਂ ਦੂਜੇ ਲੀਡਰ ਨੇ ਕਿ ਜਾਬਤੇ ਦੇ ਵਿੱਚ ਰਹੋ, ਸਾਰੇ ਇਕੱਠੇ ਹੋ ਪਾਉਣਗੇ ਇੱਕ ਮੰਚ ਦੇ ਉੱਪਰ? ਕਿਉਂਕਿ ਸਟੇਟਮੈਂਟਾਂ ਦੇ ਵਿੱਚ ਜਦੋਂ ਮਤਭੇਦ ਮਨਭੇਦਾਂ ਦੇ ਵਿੱਚ ਬਦਲ ਜਾਂਦੇ ਨੇ, ਉਦੋਂ ਫਿਰ ਇੱਕ ਮੰਚ ਦੇ ਉੱਪਰ ਇਕੱਠੇ ਹੋ ਕੇ ਕਿਵੇਂ ਸੰਬੋਧਨ ਹੋਣਗੇ ਡਾਕਟਰ ਸਾਹਿਬ? ਕਿਤੇ ਫਰਕ ਪੈਂਦਾ ਇਹਨਾਂ ਚੀਜ਼ਾਂ ਦਾ? ਜੀ।
ਦੇਖੋ, ਪੋਲਿਟਿਕਸ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਚੀਜ਼ਾਂ ਦਾ ਬਹੁਤਾ ਫਰਕ ਪੈਂਦਾ ਹੈ, ਪਰ ਇੱਕ ਗੱਲ ਜ਼ਰੂਰ ਹੈ, ਮੈਂ ਫੇਰ ਕਹਾਂਗਾ ਕਿ ਨਵਜੋਤ ਸਿੰਘ ਸਿੱਧੂ ਕੋਈ ਇਸ ਤਰ੍ਹਾਂ ਦਾ ਗਲਤ ਕੰਮ ਨਹੀਂ ਕਰ ਰਹੇ ਕਿ ਉਹ ਲੋਕਾਂ ਦੇ ਨਾਲ ਠੱਗੀ ਮਾਰ ਰਹੇ ਨੇ ਜਾਂ ਪੰਜਾਬ ਦੇ ਨਾਲ ਧੋਖਾ ਕਰ ਰਹੇ ਨੇ, ਪੰਜਾਬੀਆਂ ਨਾਲ ਧੋਖਾ ਕਰ ਰਹੇ ਨੇ। ਉਹ ਤਾਂ ਇੱਕ ਆਪਣੀ ਗੱਲ ਜਿਹੜੀ ਹੈਗੀ ਹੈ ਲੋਕਾਂ ਵਿੱਚ ਲੈ ਕੇ ਜਾ ਰਹੇ ਨੇ, ਆਪਣੀ ਗੱਲ, ਪੰਜਾਬ ਦੇ ਹੱਕਾਂ ਦੀ ਗੱਲ, ਪੰਜਾਬ ਦੇ ਜੋ ਇਸ ਵੇਲੇ ਪ੍ਰੋਬਲਮਸ ਨੇ, ਪੰਜਾਬ ਦੀਆਂ ਦੇ ਸੰਕਟ ਨੇ, ਉਹਨਾਂ ਬਾਰੇ ਲੋਕਾਂ ਨੂੰ ਸੁਚੇਤ ਕਰ ਰਹੇ ਨੇ। ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕਾਂਗਰਸ ਨੂੰ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕੋਈ ਇੱਦਾਂ ਦਾ ਮੋਰਚਾ ਖੋਲ੍ਹ ਕੇ ਉਹਨਾਂ ਨੂੰ ਅਲੱਗ ਕਰਨਾ ਚਾਹੀਦਾ, ਸਗੋਂ ਉਹਨਾਂ ਨੂੰ ਨਾਲ ਰੱਖਣ, ਵੱਡੇ ਲੀਡਰ ਨੇ, ਉਹਨਾਂ ਨੂੰ ਆਪਣੇ ਨਾਲ ਰੱਖ ਕੇ। ਔਰ ਮੈਂ ਤਾਂ ਫੇਰ ਕਹਾਂਗਾ ਕਿ ਇਕੱਲੇ ਪੰਜਾਬ ਵਿੱਚ ਹੀ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਉਹ ਜਦੋਂ ਚੋਣਾਂ ਹੋਣਗੀਆਂ ਤਾਂ ਉਹਨਾਂ ਨੂੰ ਨੈਸ਼ਨਲ ਲੈਵਲ ਦੀ ਜ਼ਿੰਮੇਵਾਰੀ ਦੇ ਕੇ ਵੱਖ-ਵੱਖ ਸਟੇਟਾਂ 'ਚ ਲਿਜਾਣਾ ਚਾਹੀਦਾ। ਉਹਨਾਂ ਦੀ ਫੋਲੋਇੰਗ ਜਿਹੜੋ ਜਿਹੜੀ ਹੈਗੀ ਹੈ ਉਹ ਬਹੁਤ ਜ਼ਿਆਦਾ ਹੈ ਹਰ ਸਟੇਟ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਚਹੇਤੇ ਲੋਕ ਜਿਹੜੇ ਨੇ ਉਹ ਹੈਗੇ ਨੇ। ਉਹਨਾਂ ਤੋਂ ਕੰਮ ਲਿਆ ਜਾਵੇ, ਉਹਨਾਂ ਨੂੰ ਪੂਰੇ ਨੈਸ਼ਨਲ ਲੈਵਲ ਦੇ ਵਿੱਚ ਜਿੱਥੇ ਜਿੱਥੇ ਚੋਣਾਂ ਹੋਣਗੀਆਂ, ਜਿੱਥੇ ਜਿੱਥੇ ਕਾਂਗਰਸ ਦੀਆਂ ਸੀਟਾਂ ਨੇ, ਸਗੋਂ ਬਾਕੀ ਜਿਹੜੀਆਂ ਜਦੋਂ ਇੱਕ ਇੰਡੀਆ ਦੀ ਸੰਸਥਾ ਜਦੋਂ ਬਣ ਗਈ ਤਾਂ ਉਹ ਸਾਰਿਆਂ ਨੂੰ ਮੈਨੂੰ ਲੱਗਦਾ ਕਿ ਇੱਕ ਇੱਕ ਦੂਜੀ ਸਟੇਟ ਦੇ ਵਿੱਚ ਮੌਕਾ ਮਿਲਣਾ ਚਾਹੀਦਾ। ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਇੱਕ ਸਟਾਰ ਕੰਪੇਨਰ ਦੇ ਤੌਰ ਤੇ ਅੱਗੇ ਆਉਣੇ ਚਾਹੀਦੇ ਨੇ। ਸੋ ਬਜਾਏ ਇਹਦੇ ਕਿ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਣ, ਉਹਨਾਂ ਨੂੰ ਕੱਢਣ ਦੀਆਂ ਕੱਢਣ ਲਈ ਕਿਹਾ ਜਾਵੇ, ਇੱਦਾਂ ਦੀਆਂ ਮੈਨੂੰ ਇਹ ਗੱਲਾਂ ਜਿਹੜੀਆਂ ਨੇ ਬਹੁਤ ਛੋਟੀਆਂ ਗੱਲਾਂ ਲੱਗਦੀਆਂ ਨੇ। ਨਵਜੋਤ ਸਿੰਘ ਸਿੱਧੂ ਦਾ ਵੱਡਾ ਕੱਦ ਹੈ ਔਰ ਵੱਡੇ ਕੱਦ ਦੇ ਲਈ ਇਹ ਇੱਕ ਬਹੁਤ ਮਾਮੂਲੀ ਜਿਹੀਆਂ ਗੱਲਾਂ ਜਿਹੜੀਆਂ ਨੇ ਨਜ਼ਰ ਆਉਂਦੀਆਂ ਨੇ। ਭੰਗੂ ਸਾਹਿਬ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਵਿਚਾਰ ਰੱਖਣ ਦੇ ਲਈ, ਧੰਨਵਾਦ ਤੁਹਾਡਾ।
ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਜੀ ਦੋਸਤੋ, ਸਾਡੇ ਨਾਲ ਸਾਡੇ ਸਤਿਕਾਰਯੋਗ ਡਾਕਟਰ ਸਾਹਿਬ ਜੁੜੇ ਹੋਏ ਸੀ, ਡਾਕਟਰ ਭੀਮਿੰਦਰ ਸਿੰਘ। ਸੋ ਸਾਰੀ ਗੱਲਬਾਤ ਡਾਕਟਰ ਸਾਹਿਬ ਤੋਂ ਸਮਝੀ ਆਪਾਂ ਨੇ। ਸੋ ਤੁਸੀਂ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ।